ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਰਹਾਣਾ ਹੈਗਾ ਜੀ। ਮਰਹਾਣਾ ਪਿੰਡ ਦੋਸਤੋ ਤਕਰੀਬਨ ਹਰੀਕੇ ਪੱਤਣ ਦੇ ਬਿਲਕੁਲ 4 ਕਿਲੋਮੀਟਰ ਦੀ ਦੂਰੀ ਤੇ ਹੈਗਾ, ਅੰਮ੍ਰਿਤਸਰ ਰੋਡ ਦੇ ਉੱਪਰ ਹੀ ਪਿੰਡ ਆ ਮਰਹਾਣਾ। ਬਹੁਤ ਮਸ਼ਹੂਰ ਪਿੰਡ ਆ। ਤਕਰੀਬਨ ਜਿਹੜੀਆਂ ਦੋਸਤੋ ਟਰਾਲੀਆਂ ਵੀ ਜਿਹੜੀਆਂ ਬਣਦੀਆਂ ਹੈਗੀਆਂ, ਵੱਡੀਆਂ ਦੁਕਾਨਾਂ ਟਰਾਲੀਆਂ ਜਿਹੜੀਆਂ ਬਿਲਕੁਲ ਦੋਸਤੋ ਖੇਤੀਬਾੜੀ ਦੇ ਸੰਦ ਬਣਦੇ ਆ, ਉੱਪਰ ਦੁਕਾਨਾਂ ਹੈਗੀਆਂ ਨੇ। ਉੱਥੋਂ ਤੁਸੀਂ ਜਿਹੜਾ ਦੋਸਤੋ ਸੱਜੇ ਪਾਸੇ ਟਰਨ ਲੈਣੀ ਹੈਗੀ ਹੈ ਜੇਕਰ ਤੁਸੀਂ ਹਰੀਕੇ ਪੱਤਣ ਤੋਂ ਆ ਰਹੇ ਹੋ, ਤੇ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਜਿਹੜਾ ਮਰਹਾਣਾ ਹੈਗਾ। ਤੇ ਅੱਜ ਜਿਹੜੀ ਦੋਸਤੋ ਇਸ ਘਰ ਤੋਂ ਵੀਡੀਓ ਆਪਣੀ ਦੂਜੀ ਤੀਜੀ ਵੀਡੀਓ ਜਿਹੜੀ ਹੈ ਦੋਸਤੋ ਆਪਾਂ ਪਾ ਰਹੇ ਹਾਂ। ਤਕਰੀਬਨ ਐਨੀਮਲ ਜਿਹੜੇ ਹੈਗੇ ਦੋਸਤੋ ਇੱਕ ਦੋ ਨਗ ਕਦੇ ਕਦੇ ਜਿਹੜੇ ਵੀਰ ਹੋਣੀ ਵਪਾਰ ਦੀ ਲਾਈਨ ਆ, ਕਦੇ ਕਦੇ ਜਿਹੜੇ ਪਸ਼ੂ ਆ ਆਉਂਦੇ ਰਹਿੰਦੇ ਇਸ ਘਰੇ। ਤੇ 23 ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਠੀਕ ਹੈ ਜੀ। ਸਮਾਂ ਜਿਹੜਾ 10:30 ਵਜੇ ਦਾ, 10 ਵਜੇ ਦਾ ਸਮਾਂ ਹੈਗਾ ਮਾਰਨਿੰਗ ਦਾ। ਤੇ ਵਹਿੜ ਦਿਖਾਉਣੀ ਹੈ ਤੁਹਾਨੂੰ ਇੱਕ, ਠੀਕ ਹੈ ਜੀ। ਤੇ ਪ੍ਰੋਪਰ ਸੂਈ ਕਿੰਨੇ ਟਾਈਮ ਦੀ ਹੈ, ਕਿੰਨਾ ਹੁਣ ਥੱਲੇ ਦੁੱਧ ਹੈਗਾ, ਉਹ ਆਪਾਂ ਪੂਰੀ ਇਨਫੋਰਮੇਸ਼ਨ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਵਹਿੜ ਸੂਈ ਸਵਾਈ ਆ, ਆਪਣੀ ਨਰਕ ਪਰਖ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ ਤੁਸੀਂ ਘਰ ਵਿਜ਼ਿਟ ਕਰਕੇ ਆਪ ਵੀ ਜ਼ਰੂਰ ਕਰ ਸਕਦੇ ਹੋ। ਆਜੋ ਕਰਦੇ ਹਾਂ ਵਧੇਰੇ ਗੱਲਬਾਤ, ਪੁੱਛ ਲੈਂਦੇ ਕੀ ਡਿਟੇਲ ਹੈਗੀ ਆ ਇਸ ਵਹਿੜ ਦੇ ਦੁੱਧ ਦੇ ਰਿਗਾਰਡਿੰਗ। ਤੇ ਆਜੋ ਵੀਰ ਜੀ। ਹੋਰ ਵੀਰ ਕੀ ਹਾਲ ਨੇ?
ਵਧੀਆ ਵਧੀਆ ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰ। ਤੇ ਇੱਕ ਵੀਰ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਵੀ ਜ਼ਰੂਰ ਦੱਸ ਦੇ।
ਭਾਈ ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਠੀਕ ਆ।
ਹਾਂਜੀ।
ਤੇ ਲਵਪ੍ਰੀਤ ਬਾਈ, ਅੱਜ ਵਹਿੜ ਆਪਣੇ ਕੋਲ ਵਿਕਾਊ ਆ?
ਹਾਂਜੀ ਹਾਂਜੀ, ਵਿਕਾਊ ਭਾਈ ਆਪਣੀ ਆ ਗਾਂ।
ਠੀਕ ਆ, ਠੀਕ ਆ।
ਹਾਂਜੀ।
ਤੇ ਦੋਸਤੋ ਬਿਲਕੁਲ ਰੂੜੀ ਵਾਲਾ, ਠੀਕ ਆ, ਨਾਲ ਪਿੰਡ ਹੈਗਾ, ਰੂੜੀ ਵਾਲਾ ਨਾਲ ਪਿੰਡ ਹੈਗਾ। ਤੇ ਹਰੀਕੇ ਪੱਤਣ ਤੋਂ ਮੈਂ ਜਿੱਦਾਂ ਦੱਸਤਾ ਸੀ ਬਿਲਕੁਲ ਨੇੜੇ ਹੈਗਾ, 4 ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ। ਤੇ ਵਹਿੜ ਤਕਰੀਬਨ ਵੀਰ ਕਿੰਨਾ ਸੂਆ ਸੂਈ ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਭਾਈ ਦੂਜਾ ਸੂਆ ਸੂਈ ਹੈ ਜੀ ਵੈੜ।
ਦੂਜਾ ਸੂਆ ਜੀ।
ਹਾਂਜੀ।
ਦਿਨ ਕਿੰਨੇ ਹੋ ਗਏ?
ਇਹਨੂੰ ਭਾਈ 14-15 ਦਿਨ ਹੋ ਗਏ ਅੱਜ ਸੂਈ।
14-15 ਦਿਨ ਹੋ ਗਏ।
ਹਾਂਜੀ।
ਠੀਕ ਆ, 14-15 ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਮਗਰ ਜਿਹੜਾ ਬੱਚਾ ਤੁਸੀਂ ਵੇਖ ਸਕਦੇ ਹੋ ਵੱਛੀ ਹੈਗੀ ਆ, ਠੀਕ ਵੱਛੀ ਹੈ ਨਾ ਮਗਰ?
ਹਾਂਜੀ ਹਾਂਜੀ ਭਾਈ, ਵੱਛੀ ਮਗਰ।
ਮਗਰ ਵੱਛੀ ਆ। ਵੱਛੀ ਤੁਸੀਂ ਬਿਲਕੁਲ ਧਿਆਨ ਦੇ ਵਿੱਚ ਰੱਖ ਲਓ, ਆਹ ਵੱਛੀ ਹੈ, ਠੀਕ ਹੈ, ਇਸ ਵਹਿੜ ਦੇ ਮਗਰ। ਤੇ ਸੂਆ ਦੂਜਾ ਦੱਸਿਆ ਨਾ ਜੀ?
ਹਾਂਜੀ ਹਾਂਜੀ, ਦੂਜਾ ਸੂਆ ਭਾਈ।
ਠੀਕ ਆ। ਬਾਕੀ ਸਿੰਗ ਜਿਹੜੇ ਆ ਦੋਸਤੋ ਦਰਮਿਆਨੇ ਸਿੰਗ ਹੈਗੇ ਆ ਬਾਕੀ।
ਹਾਂਜੀ ਹਾਂਜੀ ਭਾਈ, ਇਹਨਾਂ ਵੀ ਮਾਰਦੀ ਮੂਰਦੀ ਨਹੀਂ ਗਾਂ, ਬਹੁਤ ਵਧੀਆ ਠੰਡੀ ਸੀਲ ਆ ਜੀ।
ਹਾਂਜੀ
ਹਾਂਜੀ, ਇੱਥੇ ਕੋਈ ਏਦਾਂ ਹੀ ਬੰਦਾ ਭਾਵੇਂ ਏਦਾਂ ਹੀ ਬਹਿ ਜਾਏ ਥੱਲੇ, ਕੋਈ ਚੱਕਰ ਹੀ ਨਹੀਂ, ਲੱਤ ਨਾ ਲਾਊਗੀ ਕਦੇ ਜੀ।
ਠੀਕ ਆ, ਠੀਕ ਆ।
ਹਾਂਜੀ, ਬਿਨਾਂ ਰੱਸੀ ਤੋਂ ਚੋਈ ਦੀ ਅਸੀਂ, ਬਿਨਾਂ ਮੰਗੇ ਤੋਂ।
ਸੀ ਬਿਨਾਂ ਬੰਗੇ ਤੋਂ ਹਨਾ।
ਹਾਂਜੀ ਹਾਂਜੀ।
ਤੇ ਹੁਣ ਲਵਪ੍ਰੀਤ ਕਿੰਨਾ ਦੁੱਧ ਬਈ ਜਿਹੜਾ ਚਵਾ ਦੇਂਗਾ ਥੱਲੇ?
ਭਾਈ 9 ਕਿਲੋ ਦੁੱਧ ਚਵਾ ਦਾਂਗੇ ਜੀ।
9 ਕਿਲੋ ਵੀ ਘੱਟ ਨਹੀਂ ਹੁੰਦਾ, ਵੱਧ ਭਾਵੇਂ ਜਾਵੇ।
ਹਾਂਜੀ। ਨਹੀਂ ਨਹੀਂ, ਵੱਧ ਭਾਵੇਂ ਹੋ ਜੇ। ਹਾਂਜੀ, ਘੱਟ ਨਹੀਂ ਹੈਗਾ, ਵੱਧ ਜ਼ਰੂਰ ਹੋ ਸਕਦਾ ਵਾ।
ਠੀਕ, ਘੱਟ ਨਹੀਂ ਹੁੰਦਾ। ਠੀਕ, ਇਹਨੂੰ ਮਾੜਾ ਹਿੱਕੇ ਹੁਣ। ਸੋ ਦੋਸਤੋ 9 ਲੀਟਰ ਦੀ ਤੁਸੀਂ ਮਿਲਕ ਦੀ ਜਿਹੜੀ ਆ ਚਵਾਈ ਆ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਬਾਕੀ ਥਣ ਦੀ ਹਵਾਨੇ ਦੀ ਤੁਸੀਂ ਬੇਸ਼ੱਕ ਧਿਆਨ ਦੇ ਨਾਲ ਦੇਖ ਲਓ ਜੀ।
ਠੀਕ ਆ। ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਤਕਰੀਬਨ ਲੰਬਾ ਥਣ ਹੈਗਾ, ਮੁੱਠੀ ਵਾਲਾ ਥਣ ਆ ਤੇ ਬਿਲਕੁਲ ਨੋਕ ਵਾਲਾ ਥਣ ਆ, ਠੀਕ ਆ, ਤਿੱਖੇ ਨੋਕ ਵਾਲੇ ਥਣ ਆ।
ਮੁੱਠੀ ਵਾਲਾ।
ਤੇ ਚੁਆਈ ਲਵਪ੍ਰੀਤ ਵਧੀਆ ਚੰਗੀ ਪੋਲੀ ਆ।
ਹਾਂਜੀ ਹਾਂਜੀ, ਬਹੁਤ ਪੋਲੀ ਭਾਈ।
ਠੀਕ ਆ।
ਹਾਂਜੀ।
ਚੁਆਈ ਦੋਸਤੋ ਪੋਲੀ ਆ, ਬਾਕੀ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਜ਼ਰੂਰ ਨਿਗਾਹ ਮਾਰ ਲਓ। ਪੱਧਰ ਲੇਵਾ ਹੋਊਗਾ, ਇਹ ਨਹੀਂ ਹੋਊਗਾ ਕੋਈ ਵਾਧ ਘਾਟ ਹੋਊਗੀ, ਕੋਈ ਟੇਢਾ ਮੇਢਾ ਜਾਂ ਲੇਵਾ ਨਹੀਂ ਹੋਊਗਾ, ਬਿਲਕੁਲ ਪੱਧਰ ਸਟੇਟ ਲੇਵਾ ਆ, ਠੀਕ ਆ ਜੀ। ਚੌਂ ਪਾਸਿਓਂ ਤੁਸੀਂ ਵੇਖ ਲਓਗੇ ਤੇ ਬਿਲਕੁਲ ਜਿਹੜਾ ਲੇਵਾ ਚੰਗੀ ਕੁਆਲਿਟੀ ਦਾ ਹੈ, ਠੀਕ ਆ। ਤੇ ਵਹਿੜ ਦੇ ਥੱਲੇ 9 ਲੀਟਰ ਦੁੱਧ ਜਿਹੜਾ ਹੁਣ ਮੌਕੇ ਤੇ ਹਾਜ਼ਰ ਆ। ਬਾਕੀ ਸਿੰਗਾਂ ਸੁੰਗਾਂ ਦੀ ਬਣਤਰ ਤੁਸੀਂ ਹੈਗੀ ਆ, ਉਹ ਜ਼ਰੂਰ ਤੁਸੀਂ ਨਾਲ ਵੇਖ ਹੀ ਲੈਣੀ ਆ। ਬਾਕੀ ਫੇਸ ਦੀ ਕੁਆਲਿਟੀ ਚੰਗੀ ਆ। ਤੇ ਮਗਰ ਖੋਲ ਕੇ ਤੋਰ ਕੇ ਦਿਖਾਈਏ ਮਾੜਾ ਜਿਹਾ।
ਹਾਂਜੀ ਹਾਂਜੀ।
ਕਰੋ ਚੈੱਕ ਜੀ, ਆਹ ਕਰੋ ਚੈੱਕ, ਠੀਕ ਆ।
ਪਾਸੇ
ਹਵਾਨੇ ਦੀ ਅਡਰ ਦੀ ਕੁਆਲਿਟੀ ਬਿਲਕੁਲ ਤੁਸੀਂ ਵੇਖ ਲਓ, ਸਟੇਟ ਹੈਗਾ ਦੋਸਤੋ, ਠੀਕ ਆ। ਇੱਕ ਵਾਰੀ ਆਪਾਂ ਗੇੜਾ ਫੇਰ ਕਢਾ ਦਾਂਗੇ ਲਵ, ਇੱਕ ਵਾਰੀ ਨਾ ਫੇਰ ਬੇਸ਼ੱਕ ਘੁਮਾ ਦੇ ਜੀ ਬੇਟਾ, ਪਿੱਛੇ ਹੋ ਜਾਓ, ਠੀਕ ਆ। ਤੇ ਪੂਰੀ ਸਮਝ ਆ ਜੇ ਦੋਸਤੋ ਤੁਹਾਨੂੰ, ਠੀਕ ਆ, ਤੁਸੀਂ ਸੌਦਾ ਕਰ ਲਿਓ। ਮਗਰ ਵੱਛੀ ਆ, ਵੱਛੀ ਵੀ ਚੰਗੀ ਜਾਤ ਦੀ ਆ, ਸੋਹਣੀ ਵੱਛੀ ਆ, ਠੀਕ ਆ ਜੀ, ਠੀਕ ਆ। ਤੇ 9 ਲੀਟਰ ਦੀ ਚਵਾਈ ਆ ਦੋਸਤੋ। ਬਾਕੀ ਮੁੱਲ ਭਾਅ ਪੜਤਾ ਆਪਾਂ ਬਾਈ ਲਵ ਤੋਂ ਪੁੱਛ ਲੈਂਦੇ ਆ। ਲਵਪ੍ਰੀਤ, ਕਿੰਨੇ ਦੀ ਡਿਮਾਂਡ ਆ ਵੀਰਾਂ ਦੀ?
ਭਾਈ ਡਿਮਾਂਡ ਇਹਦੀ 30,000 ਰੁਪਈਆ।
30,000 ਆ ਜੀ।
ਹਾਂਜੀ।
ਤੇ
ਬਾਕੀ ਭਾਈ ਲੈਣ ਦੇਣ ਵਾਲੀ ਗੱਲ 27,000 ਰੁਪਈਆ ਦੀ ਆਪਾਂ ਕਰ ਦੇ ਦਾਂਗੇ ਜੀ।
27,000 ਦੀ ਆ।
ਹਾਂਜੀ।
ਮੁੱਲ ਵੈਸੇ 30,000 ਆ।
ਹਾਂਜੀ ਹਾਂਜੀ, ਮੁੱਲ 30,000।
ਤੇ 27 ਦੇ ਵਿੱਚੋਂ ਕੋਈ ਘਰੇ ਆਇਆ ਤਾਂ ਥੋੜਾ ਬਹੁਤਾ ਹੋ ਜੂ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ ਭਾਈ, ਉਹਦੇ ਮਾਣ ਤਾਨ ਹੋਊਗਾ ਜੀ।
ਠੀਕ ਆ।
ਹਾਂਜੀ।
27,000 ਵੀਰਾਂ ਦਾ ਵੀ ਘੱਟੋ ਘੱਟ ਦੋਸਤੋ, ਠੀਕ ਆ, ਸੀਲ ਸਾਊ ਪੂਰੀ ਆ।
ਠੰਡੀ ਸੀਲ ਬਹੁਤ ਆ। ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਭਾਈ।
ਤੇ ਬੱਚਾ ਲਾ ਕੇ ਮੁੜ ਕੇ ਧਾਰਾਂ ਮਰਵਾ ਦਈਏ ਆ, ਜ਼ਰੂਰ ਕਰਾ ਦਿਓ ਚੈੱਕ ਜੀ। ਕਿ ਦੋਸਤੋ ਆਪਾਂ ਬਿਲਕੁਲ ਧਾਰਾਂ ਮਾਰ ਕੇ ਚੈੱਕ ਕਰਵਾ ਦਿੰਦੇ ਆ, ਚੌਂ ਥਣਾਂ ਦੀ ਚੈੱਕ ਪਾਸ ਹੋ ਜਾਏਗੀ। ਬਾਕੀ ਚਵਾਈ ਦਾ ਪਤਾ ਲੱਗ ਜਾਏਗਾ ਕਿਹੋ ਜਿਹੀ ਚਵਾਈ ਆ। ਤੇ ਬਿਨਾਂ ਵੰਗੇ ਤੋਂ ਆ ਦੋਸਤੋ, ਬਿਨਾਂ ਨਿਆਣੇ ਤੋਂ, ਬਿਨਾਂ ਰੱਸੀ ਪਾਇਓ ਤੁਸੀਂ ਬਿਲਕੁਲ ਇਦਾਂ ਹੀ ਚਵਾਈ ਕਰਨੀ ਹੈਗੀ ਇਸ ਵੈੜ ਦੀ, ਠੀਕ ਆ। ਬੱਚੇ ਨੂੰ ਛੱਡਣਾ ਤੇ ਬਿਲਕੁਲ ਪਸਮਾ ਤੋਂ ਬਾਅਦ ਚਵਾਈ ਕਰ ਲੈਣੀ ਆ ਸਟਾਰਟ, ਕੋਈ ਵੰਗਾ ਪਾਉਣ ਦੀ ਲੋੜ ਨਹੀਂ ਹੈਗੀ।
ਲੈ। ਹਾਂਜੀ।
ਬੰਨ ਲਓ, ਬੰਨ ਲਓ। ਤੇ ਪ੍ਰੋਪਰ ਜਿਹੜੀ ਆ ਦੋਸਤੋ ਤੁਸੀਂ ਚਵਾਈ ਦੇਖ ਲਿਓ, ਅਗਲੇ ਮਗਰਲੇ ਥਣਾਂ ਦੀ ਦੇਖਣ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਵੈੜ ਚੰਗੀ ਆ। ਅੱਗੇ ਦੋਸਤੋ ਗਰਮੀ ਦੇ ਸੀਜ਼ਨ ਨੂੰ ਵੇਖਦੇ ਹੋਏ ਵੈੜ ਚੰਗੀ ਆ, ਕਿਸੇ ਤਰ੍ਹਾਂ ਦੀ ਕੋਈ ਗਰਮੀ ਮਹਿਸੂਸ ਨਹੀਂ ਕਰੂਗੀ ਵੈੜ, ਜਿੱਥੇ ਮਰਜ਼ੀ ਬੰਨ੍ਹ ਦੋਗੇ ਧੁੱਪੇ ਛਾਵੇਂ, ਠੀਕ ਆ। ਤੇ ਕੋਈ ਉਹ ਨਹੀਂ ਹੈਗੀ ਕਿ HF ਵੈੜਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਆਉਂਦਾ ਸਮੱਸਿਆ ਵੀ ਵੱਜਦੀਆਂ ਬਹੁਤ ਆ ਗਰਮੀ ਦੇ ਵਿੱਚ। ਤੇ ਪਰ ਇਹ ਵੈੜ ਜਿਹੜੀ ਆ ਦੋਸਤੋ ਤਕਰੀਬਨ ਦੇਸੀ ਪੁਣੇ ਦੇ ਵਿੱਚ ਆਪਾਂ ਕਹਿ ਲਾਂਗੇ, ਦੇਸੀ ਕਰੋਸਿੰਗ Breed ਦੇ ਵਿੱਚ ਆ ਜਾਂਦੀ ਆ।
ਉਹ
ਆਹ ਲਓ ਜੀ, ਕਰੋ ਜੀ ਸਟਾਰਟ ਜੀ।
ਆ ਅਗਲੇ ਨਾਲ ਅਗਲਾ ਜਿਹੜਾ ਦੋਸਤੋ ਤੁਸੀਂ ਚਵਾਈ ਦੇਖ ਲਓ, ਠੀਕ ਆ ਜੀ। ਚਵਾਈ ਮੋਟੀ ਆ ਤੇ ਪੋਲੀ ਵੀ ਆ, ਠੀਕ ਆ। ਇਹ ਅਗਲੇ ਥਣਾਂ ਦੀ ਚਵਾਈ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਮਗਰਲੇ ਥਣਾਂ ਦੀ ਵੀ ਤੇ ਕਰਿਓ। ਆਹ ਮਗਰਲੇ ਥਣਾਂ ਦੀ ਚਵਾਈ ਦੇਖ ਲਓ ਜੀ। ਵੀ ਪੋਲੀ ਚਵਾਈ ਆ ਦੋਸਤੋ, ਵਹਿੜ ਚੰਗੀ ਆ। ਬਾਕੀ ਇੱਕ ਸੇਵਾ ਕਰ ਲਓਗੇ, ਦੁੱਧ ਤਕਰੀਬਨ 11 ਲੀਟਰ, 10 11 ਲੀਟਰ ਨਾਰਮਲੀ ਇਸ ਵਹਿੜ ਨੇ ਦਿੱਤੀ ਜਾਣਾ, ਠੀਕ ਆ। ਹੁਣ 9 ਲੀਟਰ ਦੀ ਤੁਸੀਂ ਜਿਹੜੀ ਇਹ ਚਵਾਈ ਕਰਕੇ ਲੈ ਕੇ ਜਾ ਸਕਦੇ ਘਰੋਂ, ਠੀਕ ਆ। ਚਵਾਈ ਜਿਹੜੀ ਆ ਦੋਸਤੋ ਬਿਲਕੁਲ ਕੰਪਲੀਟ ਹੋ ਗਈ ਆ, ਤੁਸੀਂ ਚਵਾਈ ਦੇਖ ਸਕਦੇ ਹੋ। ਕੋਈ 4 ਲੀਟਰ ਤੋਂ ਬਾਹਰ ਵੀ ਹੋ ਸਕਦਾ, 4.5 ਨਾ।
5, 5, 5.5 ਭਾਈ।
ਹਾਂ, ਠੀਕ ਆ।
ਹਾਂਜੀ।
ਦੁੱਧ ਇੱਕ ਟਾਈਮ ਦੀ ਚਵਾਈ ਆ। ਥੋੜ੍ਹਾ ਸਮਾਂ ਬੇਸ਼ੱਕ 10 ਕੁ ਵਜੇ ਤਾਂ 10:15 ਕੁ ਮਿੰਟ ਦਾ ਸਮਾਂ, ਵੀਡੀਓ ਆਪਾਂ ਥੋੜ੍ਹੀ ਲੇਟ ਬਣਾ ਰਹੇ ਹਾਂ। ਤੇ ਦੋ ਟਾਈਮ ਦੀ ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਆਪ ਵੀ ਜ਼ਰੂਰ ਕਰ ਲਿਓ। ਤੇ ਬਾਕੀ ਲਵਪ੍ਰੀਤ, ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਦੱਸ ਦਿਓ ਵੀਰ।
ਭਾਈ ਮੇਰੇ ਪਾਪਾ ਦਾ ਨੰਬਰ ਹੈ ਜੀ 79742 34301।
ਹਾਂਜੀ ਹਾਂਜੀ।
ਹਾਂਜੀ।
ਤੇ ਇੱਕ ਹੋਰ ਨੰਬਰ ਹੈਗਾ ਕੋਈ? ਇਹੋ ਨੰਬਰ ਇੱਕ ਹੀ ਹੈ ਜੀ?
ਹਾਂਜੀ, ਮੇਰਾ ਨੰਬਰ ਵੀ ਤੁਸੀਂ ਲੈ ਲਓ, 7657949965।
ਠੀਕ ਆ।
ਹਾਂਜੀ।
ਤੇ ਦੋਸਤੋ ਇਹ ਵੀਰ ਦੇ ਕੋਲ ਇੱਕ ਵਹਿੜ ਆ, ਠੀਕ ਆ, ਵਿਕਾਊ ਆ। ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਸੰਪਰਕ ਨੰਬਰਾਂ ਤੇ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।